ਬੱਚੇ ਦੀ ਝੋਲੀ।
ਇਹ ਜਿਹੜਾ ਮੂਲ ਮੰਤਰ ਹੈ ਨਾ, ਇਹਦੀ ਆਪਾਂ ਲੋਕਾਂ ਨੂੰ, ਮੈਂ ਵੀ ਵਿੱਚ ਹੀ ਹਾਂ, ਆਪਾਂ ਨੂੰ ਕਦਰ ਨਹੀਂ ਹੈ। ਇਹ ਮਹਾਰਾਜ ਸੱਚਖੰਡ ਤੋਂ ਲੈ ਕੇ ਆਏ ਸੀ ਆਪਣੇ ਵਾਸਤੇ। ਹਾਂਜੀ, ਇਹ ਤਾਂ ਸਮਝ ਲਓ ਵੀ ਇਸ ਮੂਲ ਮੰਤਰ ਨੇ ਇੱਕ ਨਲਾਇਕ ਬੱਚੇ ਨੂੰ ਰਾਸ਼ਟਰਪਤੀ ਬਣਾਤਾ। ਆਪਣੇ ਲੋਕਾਂ ਨੂੰ ਕਦਰ ਨਹੀਂ ਹੈ। ਆਪਾਂ ਅੱਛਾ ਜੀ ਕੋਈ ਨਹੀਂ ਕਰ ਲਾਂਗੇ, ਆਪਾਂ ਕਰਦੇ ਨਹੀਂ। ਹਾਂ, ਮੈਂ ਕਹਿੰਦਾ ਹੁੰਦਾ ਵੀ ਜੇ ਮਹਾਰਾਜ ਮੂਲ ਮੰਤਰ ਦਾ ਜਾਪ ਕਰਕੇ ਮੈਨੂੰ ਦੇ ਸਕਦੇ, ਤੁਹਾਨੂੰ ਕਿਉਂ ਨਹੀਂ ਦੇ ਸਕਦੇ? ਆਪਾਂ ਬਾਬੇ ਨਾਨਕ ਨਾਲ ਜੁੜੀਏ।
ਕਿਰਪਾ ਕਰੇਗਾ।
ਤੁਹਾਨੂੰ ਦੱਸੋ, ਸੁਣ ਲਓ ਪਹਿਲਾਂ ਮੇਰੀ ਗੱਲ ਸੁਣੋ,
ਨਹੀਂ, ਬੇਟੇ ਨੂੰ ਹੈ ਜੀ।
ਗੱਲ ਸੁਣੋ ਵੀਰ ਜੀ, ਗੱਲ ਸੁਣੋ।
ਸੁਣੋ ਮੇਰੀ ਗੱਲ ਸੁਣੋ। ਮੈਂ ਕੋਈ ਮੈਨੂੰ ਲਾਲਚ ਨਹੀਂ ਤੁਹਾਡੇ ਤੋਂ, ਨਾ ਮੈਂ ਪੈਸੇ ਲੈਣੇ ਆ। ਮੈਂ ਤਾਂ ਇੱਕ ਸੰਗਤ ਦੀ ਸੇਵਾ ਵਾਸਤੇ ਬਾਬੇ ਨਾਨਕ ਨੇ ਬਿਠਾਇਆ, ਮੈਂ ਬੈਠਾ। ਸੁਣੋ ਮੇਰੀ ਗੱਲ, ਜੇ ਆਪਾਂ ਸੰਤਾਂ ਕੋਲ ਆਇਆ ਨਾ, ਆਪਣੀ ਘੱਟ ਸੁਣਾਓ, ਸੰਤਾਂ ਦੀ ਜ਼ਿਆਦਾ ਸੁਣਾਓ। ਟਾਈਮ ਦੇਖੋ ਸਾਰੀ ਸੰਗਤ ਨੂੰ ਦੇਣਾ ਆਪਾਂ। ਬਾਬੇ ਨਾਨਕ ਦਾ ਧਿਆਨ ਧਰ ਕੇ ਤੁਸੀਂ ਇਹ ਮੂਲ ਮੰਤਰ ਕਰ ਲਓ, ਕੋਈ ਘਾਟ ਨਹੀਂ ਹੋਣੀ। ਭਾਵੇਂ ਹੋਰ ਕੱਖ ਨਾ ਹੋਵੇ, ਮੂਲ ਮੰਤਰ ਹੀ ਕਰੀ ਜਾਓ। ਮੈਨੂੰ ਮੂਲ ਮੰਤਰ ਨੇ ਬੜਾ ਕੁਝ ਦਿੱਤਾ, ਤੁਹਾਨੂੰ ਵੀ ਮਿਲ ਜਾਣਾ। ਮੈਂ ਕਹਿੰਦਾ ਵੀ ਜੋ ਮੈਨੂੰ ਮਿਲਿਆ ਮਹਾਰਾਜ ਤੁਹਾਨੂੰ ਵੀ ਦੇਵੇ।
ਵਾਹਿਗੁਰੂ।
ਹਾਂ, ਜੇ ਸੰਤਾਂ ਕੋਲ ਆਏ, ਸੰਤਾਂ ਦੀ ਮੰਨੋ, ਆ ਮੂਲ ਮੰਤਰ ਕਰੋ, ਮਹਾਰਾਜ ਨੇ ਕਿਰਪਾ ਕਰ ਦੇਣੀ। ਚਲੋ।
ਹਾਂਜੀ ਬੀਬੀ, ਆਜੋ।